ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਵਾਲੀ ਵੀਡੀਓ ਨੂੰ ਨਾ ਜੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਜਿਹਦੇ 'ਚ ਆਪਾਂ ਨਾ ਜੂੜਾ ਬਣਾਇਆ ਸੀਗਾ ਸੰਦੀਪ ਦੇ, ਹਨਾ। ਤੇ ਪਰ ਨਾ ਮੈਨੂੰ ਕਈ ਭੈਣਾਂ ਦੇ ਨਾ ਕਮੈਂਟ ਆਏ, ਕਹਿੰਦੇ ਵੀ ਤੁਸੀਂ ਨਾ ਸੰਦੀਪ ਦੀ ਕੈਮਰੇ ਦੇ ਸਾਹਮਣੇ ਇਨਸਲਟ ਕੀਤੀ ਹੈ, ਕਿਸੇ ਨੇ ਕਿਹਾ ਕਿ ਗਰੀਬ ਗਰੀਬਾਂ ਦੀ ਇਦਾਂ ਬੇਇੱਜ਼ਤੀ ਨਹੀਂ ਕਰੀਦੀ, ਹਨਾ। ਬੇਇੱਜ਼ਤੀ ਵਾਲੀ ਕੋਈ ਗੱਲ ਨਹੀਂ ਸੀ ਜੀ, ਉਹ ਤਾਂ ਮਜ਼ਾਕ ਕਰਦੇ ਸੀ।
ਉਹ ਤਾਂ ਸਾਡੀ ਘਰ ਦੀ ਕੋਈ ਹੈ।
ਸੰ- ਸੰਦੀਪ ਤਾਂ ਸਾਡੀ ਘਰ ਦੀ ਹੋਈ ਆ, ਉਹ ਤਾਂ ਸਾਨੂੰ ਐਂ ਲੱਗਦੀ ਹੈ ਜਿਵੇਂ ਸਾਡੇ ਫੈਮਿਲੀ ਮੈਂਬਰ ਆਪਸ 'ਚ। ਤੇ ਜਿਹੜੀਆਂ ਤੁਸੀਂ ਹੈਗੀਆਂ ਭੈਣਾਂ ਤੇ ਥੋ- ਤੁਸੀਂ ਵੀ ਸਾਨੂੰ ਫੈਮਿਲੀ ਮੈਂਬਰ ਲੱਗਦੀਆਂ, ਇਸ ਕਰਕੇ ਅਸੀਂ ਹਰੇਕ ਗੱਲ ਮਜ਼ਾਕ ਆ ਜਿਹੜਾ ਉਹ ਕੈਮਰੇ ਸਾਹਮਣੇ ਕਰ ਲੈਂਦੇ ਆ, ਕਿਉਂਕਿ ਤੁਸੀਂ ਸਾਡੀ ਫੈਮਿਲੀ ਹੋ, ਸਾਨੂੰ ਤੁਸੀਂ ਆਪਣੀਆਂ ਹੀ ਲੱਗਦੀਆਂ ਹੋ। ਔਰ ਤੁਹਾਡੇ ਕਮੈਂਟ ਹੁੰਦੇ ਨਾ ਜਿਹੜੇ, ਉਹਦੇ ਵਿੱਚ ਸਾਨੂੰ ਅਪਣੱਤ ਬਹੁਤ ਨਜ਼ਰ ਆਉਂਦੀ ਹੈ, ਤਾਂ ਕਰਕੇ ਅਸੀਂ ਇਦਾਂ ਕਰ ਲੈਂਦੇ ਆ। ਅਦਰਵਾਈਜ਼ ਇਹ ਜੀ ਗਰੀਬੀ ਵਾਲੀ, ਗਰੀਬ ਕੌਣ ਹੁੰਦਾ ਜੀ? ਕੋਈ ਗਰੀਬ ਨਹੀਂ ਹੁੰਦਾ।
ਜਿਹੜਾ ਤੰਦਰੁਸਤ ਆ, ਗਰੀਬ ਹੈ ਹੀ ਨਹੀਂ।
ਹਾਂ, ਮੈਂ ਨਾ ਮੇਰੀ ਇੱਕ ਥਿਉਰੀ ਹੈ ਵੀ ਆਪਾਂ ਸਟੂਡੈਂਟਸ ਨੂੰ ਵੀ ਇਹ ਕਹੀਦਾ ਵੀ ਕੋਈ ਗਰੀਬ ਅਮੀਰ ਨਹੀਂ ਹੁੰਦਾ।
ਬਸ।
ਜਿਹੜੇ ਬੰਦੇ ਨੂੰ ਪ੍ਰਮਾਤਮਾ ਨੇ ਪੂਰੇ ਹੱਥ ਪੈਰ ਅੰਗ ਦੇ ਕੇ ਭੇਜਿਆ ਹੋਇਆ, ਉਹ ਕਦੇ ਗਰੀਬ ਨਹੀਂ ਹੁੰਦਾ।
ਬਸ ਉਹ ਗਰੀਬ ਹੈ ਹੀ ਨਹੀਂ।
ਜਿਹਨੂੰ ਸਰੀਰਕ ਰੂਪ ਵਿੱਚ ਪੂਰਾ ਐਨ ਤੰਦਰੁਸਤ ਭੇਜਿਆ, ਉਹ ਗਰੀਬ ਨਹੀਂ ਹੁੰਦਾ, ਕਿਉਂਕਿ ਇਹ ਸਾਨੂੰ ਹੱਥ ਦਿੱਤੇ ਨੇ ਕੰਮ ਕਰਨ ਵਾਸਤੇ, ਮਿਹਨਤ ਕਰਨ ਵਾਸਤੇ। ਅਸੀਂ ਆਪਣੀ ਗਰੀਬੀ ਹੈ ਜਿਹੜੀ ਹੱਥਾਂ ਨਾਲ ਮਿਹਨਤ ਕਰਕੇ ਕੱਢ ਸਕਦੇ ਹਾਂ। ਸੋ ਗਰੀਬੀ ਤਾਂ ਮੈਂ ਮੰਨਦੀ ਨਹੀਂ ਹੈਗੀ, ਇਹ ਤਾਂ ਆਪਾਂ ਮੰਨਦੇ ਨਹੀਂ ਆ ਕਿ ਸੰਦੀਪ ਗਰੀਬ ਹੈ, ਹਨਾ। ਬਾਕੀ ਕੰਮ ਦੀ ਗੱਲ ਹੈ ਜਿਹੜੀ, ਉਹ ਕੰਮ ਹੈਗੇ ਜਿਹੜੇ ਉਹ ਸਾਨੂੰ ਪਰਮਾਤਮਾ ਵੱਲੋਂ ਮਿਲੇ ਹੋਏ ਨੇ। ਹਰੇਕ ਆਪਣਾ ਕੰਮ ਕਰ ਰਿਹਾ, ਉਹ ਉਹਦੀ ਜੌਬ ਹੈ। ਜੋ ਅਸੀਂ ਕਰ ਰਹੇ ਹਾਂ ਉਹ ਸਾਡੀ ਜੌਬ ਹੈ। ਹਰ ਬੰਦਾ ਆਪਣੀ ਜੌਬ ਕਰ ਰਿਹਾ। ਮੈਂ ਕੈਮਰਾ ਲਾ ਲਾਂ ਪਹਿਲਾਂ ਤਾਂ ਸਟੈਂਡ ਤੇ।
ਮੈਂ ਤਾਂ ਆਥਣ ਨੂੰ ਬਣਾ ਲਿਆ ਸੀ।
ਤੇ ਲਓ ਜੀ, ਤੁਸੀਂ ਸਾਨੂੰ ਲੱਗਦੇ ਹੋ ਆਪਣੀ ਫੈਮਿਲੀ, ਇਸ ਕਰਕੇ
ਕਣਕ ਕਣਕ ਦਾ ਬਣਾਇਆ ਸੀ, ਮੈਂ ਕਿਹਾ ਅਸੀਂ ਤੇ ਕਣਕ ਦੀਆਂ ਖਾਵਾਂਗੇ।
ਇਸ ਕਰਕੇ ਅਸੀਂ ਤੁਹਾਡੇ ਨਾਲ ਹਰੇਕ ਗੱਲ ਹੈ ਜਿਹੜੀ ਉਹ ਕੈਮਰੇ ਸਾਹਮਣੇ ਕਰ ਲੈਂਦੇ ਆ। ਤਾਂ ਤੁਸੀਂ ਇਦਾਂ ਦੀਆਂ ਗੱਲਾਂ ਨਾ ਹੀ ਕਰਿਆ ਕਰੋ, ਹਨਾ। ਸਿਆਣੀਆਂ ਭੈਣਾਂ ਤੁਸੀਂ ਮੇਰੀਆਂ ਸਾਰੀਆਂ ਬਹੁਤ ਜ਼ਿਆਦਾ। ਤੇ ਬਾਕੀ ਗਰੀਬੀ ਅਮੀਰੀ ਨਹੀਂ ਹੁੰਦੀ ਹੈਗੀ, ਕੁਛ ਵੀ ਨਹੀਂ ਹੁੰਦੀ ਹੈਗੀ। ਅਸੀਂ ਜੇ ਸਰੀਰਕ ਰੂਪ ਵਿੱਚ ਠੀਕ ਠਾਕ ਹਾਂ ਤਾਂ ਫਿਰ ਅਸੀਂ ਗਰੀਬ ਨਹੀਂ ਹੈਗੇ, ਠੀਕ ਹੈ। ਸੋ ਸੰਦੀਪ ਗਰੀਬ ਨਹੀਂ ਹੈਗੀ, ਮੈਂ ਨਹੀਂ ਮੰਨਦੀ ਹੈਗੀ ਗਰੀਬ ਆ। ਉਹ ਮਿਹਨਤ ਕਰਦੀ ਆ, ਆਪਣਾ ਵਧੀਆ ਹੱਥ ਪੈਰ ਉਹਨੂੰ ਦਿੱਤੇ ਨੇ ਰੱਬ ਨੇ, ਕਮਾ ਕੇ ਆਪਣਾ ਖਾਂਦੀ ਆ। ਆਪਾਂ ਸਾਰੇ ਕਮਾ ਕੇ ਖਾ ਰਹੇ ਹਾਂ। ਦੇਖੋ ਜੀ, ਸਵੇਰੇ ਮੈਂ ਵੀ ਤਾਂ ਨਿਕਲਦੀ ਆ, ਜੌਬ ਤੇ ਨਿਕਲਦੀ ਆ, ਸਾਰਾ ਦਿਨ ਸ਼ਾਮ ਨੂੰ ਆ ਕੇ ਘਰੇ ਵੜੀਦਾ, ਕਦੇ ਸ਼ੌਪ ਤੇ ਕਦੇ ਜੌਬ ਤੇ, ਹਨਾ। ਉਹ ਵੀ ਆਪਾਂ ਰੋਟੀ ਕਮਾ ਕੇ ਖਾ ਰਹੇ ਹਾਂ ਬਸ। ਤੇ ਇਸ ਕਰਕੇ ਇਹਦੇ ਵਿੱਚ ਆਪਾਂ ਨਾ ਹੀ ਪਈਏ ਤਾਂ ਵਧੀਆ ਗੱਲ ਹੈਗੀ ਆ। ਤੇ ਸੰਦੀਪ ਸਾਡੀ ਆਪਣੀ ਆ, ਤੁਸੀਂ ਵੀ ਸਾਡੇ ਆਪਣੇ ਹੋ, ਇਸ ਕਰਕੇ ਆਪਾਂ ਇਦਾਂ ਦੀਆਂ ਗੱਲਾਂ ਮਹਿਸੂਸ ਨਹੀਂ ਕਰਨੀਆਂ ਹੈਗੀਆਂ। ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਹੁੰਦਾ ਹਾਸਾ ਮਜ਼ਾਕ, ਠੀਕ ਹੈ। ਤੇ ਹੋਰ ਨਾ ਆਪਾਂ ਚਲੋ ਇਹ ਗੱਲ ਤਾਂ ਛੱਡੋ, ਆਪਾਂ ਨਾ ਕਮੈਂਟ ਪੜ੍ਹਦੇ ਹਾਂ। ਇੱਕ ਭੈਣ ਨੇ ਨਾ ਕਮੈਂਟ ਕੀਤਾ ਤੇ ਮੈਨੂੰ ਨਾ ਮੇਰਾ ਪੁਰਾਣਾ ਸਮਾਂ ਯਾਦ ਕਰਾਤਾ ਬਚਪਨ ਦਾ। ਮੈਂ ਤੁਹਾਨੂੰ ਉਹਨਾਂ ਦਾ ਕਮੈਂਟ ਫੜ ਕੇ ਦਿਖਾਉਣੀ ਆ, ਮੈਨੂੰ ਬਾਹਲਾ ਹੀ ਵਧੀਆ ਲੱਗਿਆ।
ਦੇਖੋ ਜੀ, ਜੂੜੇ ਵਾਲੇ ਤਾਂ ਇੱਕ ਭੈਣ ਰਮਨਪ੍ਰੀਤ ਕੌਰ ਕਹਿੰਦੇ ਜੂੜੇ ਵਾਲੇ ਤਾਂ ਤੁਸੀਂ ਵੱਟ ਕੱਢਤੇ, ਕਹਿੰਦੇ ਮੈਂ ਵੀ ਕਰੂੰਗੀ ਕੱਲ੍ਹ ਨੂੰ, ਜ਼ਰੂਰ ਕਰਿਓ ਜੀ ਤੁਸੀਂ, ਕਰ ਕਰਕੇ ਦੇਖਿਓ। ਇੱਕ ਭੈਣ ਨੇ ਨਾ ਹੈਗੇ ਰਾਜ ਰਾਣੀ, ਉਹਨਾਂ ਨੇ ਲਿਖਿਆ ਕਿ ਉੱਨੀ ਸੌ ਸੱਤਰ ਅੱਸੀ ਦੇ ਟਾਈਮ ਵੱਡਾ ਪਫ ਰੱਖ ਕੇ ਇਦਾਂ ਹੀ ਜੂੜਾ ਕਰਦੇ ਸੀ ਜੀ।
ਡੇਲੀ ਵਾਲੇ ਖਾਂਦੇ ਆ।
ਹਾਂ, ਮੈਂ ਤਾਂ ਵੈਸੇ ਨਾ ਮੈਂ ਸੱਤਰ ਅੱਸੀ ਵੇਲੇ ਉਹ ਤਾਂ ਮੈਨੂੰ ਯਾਦ ਯੂਦ ਨਹੀਂ ਹੈਗੇ, ਤੇ ਮੈਂ ਨਾ ਉਹ ਜਿਵੇਂ ਆਪਾਂ ਫਿਲਮਾਂ ਨਹੀਂ ਦੇਖਦੇ ਹੁੰਦੇ ਸੀਗੇ ਪੁਰਾਣੀਆਂ, ਉਹਨਾਂ ਦੇ ਵਿੱਚ ਵੱਡੇ ਵੱਡੇ ਜੂੜੇ ਕਰੇ ਹੁੰਦੇ ਸੀ, ਐਡੇ ਐਡੇ ਜੂੜੇ ਕੀਤੇ ਹੁੰਦੇ ਵੱਡੇ ਵੱਡੇ, ਉਹਨਾਂ ਦੇ ਵਿੱਚ ਮੈਨੂੰ ਲੱਗਦਾ ਪਫ ਹੁੰਦਾ ਸੀਗਾ ਹਨਾ, ਤੇ ਉਵੇਂ ਜੂੜਾ ਕਰਦੇ ਸੀ। ਮੈਂ ਨਾ ਤੁਹਾਨੂੰ ਉਹ ਹੁਣੇ ਕਮੈਂਟ ਮੈਂ ਪੜ੍ਹਦੀ ਸੀਗੀ, ਕਮਲਜੀਤ ਭੈਣ ਨੇ ਲਿਖਿਆ, ਕਹਿੰਦੇ ਲੜਕੀ ਦੀ ਇਨਸਲਟ ਕਰੀ ਜਾਂਦੀ ਹੈ। ਨਹੀਂ ਜੀ, ਮੈਂ ਇਨਸਲਟ ਨਹੀਂ ਕਰਦੀ ਹੈਗੀ ਕਿਸੇ ਦੀ, ਤੁਸੀਂ ਇੱਦਾਂ ਫੀਲ ਨਾ ਕਰੋ, ਤੇ ਨਾ ਹੀ ਉਹ ਸੰਦੀਪ ਨੇ ਕੀਤਾ, ਉਹ ਤਾਂ ਸਾਡਾ ਹਾਸਾ ਮਜ਼ਾਕ ਸੀਗਾ। ਲਓ ਜੀ, ਅੱਗੇ ਹੈ ਜਸਵਿੰਦਰ ਸਿੰਘ ਬੜਿੰਗ ਦੀ ਆਈਡੀ ਤੋਂ ਭੈਣ ਨੇ ਲਿਖਿਆ, ਕਹਿੰਦੇ ਮੇਰੇ ਵੀ ਛੋਟੇ ਵਾਲ ਹੈ ਤੇ ਮੈਂ ਵੀ ਹੁਣ ਇਦਾਂ ਹੀ ਜੂੜਾ ਕਰਿਆ ਕਰੂੰਗੀ। ਤੇ ਮੈਨੂੰ ਵਧੀਆ ਲੱਗਦਾ ਜੀ ਜਦੋਂ ਆਪਾਂ ਨਿੱਕੀਆਂ ਮੋਟੀਆਂ ਗੱਲਾਂ ਆਪਸ 'ਚ ਇਦਾਂ ਸ਼ੇਅਰ ਕਰਦੇ ਹਾਂ ਤੇ ਉਦੋਂ ਵਧੀਆ ਲੱਗਦਾ ਹੁੰਦਾ ਹੈ ਨਾ। ਮਨ ਹਲਕਾ ਵਾਲੀ ਵੀਡੀਓ ਦੇ ਕਮੈਂਟ ਤੁਸੀਂ ਪੜ੍ਹੇ ਨਹੀਂ, ਮੈਂ ਮੈਂ ਪੜ੍ਹੂੰਗੀ ਉਹ, ਸੁਖਵੀਰ ਕੌਰ ਨੇ ਲਿਖਿਆ, ਮੈਂ ਜ਼ਰੂਰ ਪੜ੍ਹੂੰਗੀ ਜੇ ਕੁਝ ਖਾਸ ਹੀ ਹੋਣਾ ਉਹਦੇ ਵਿੱਚ ਮੈਨੂੰ ਲੱਗਦਾ। ਲਓ ਜੀ, ਆਹ ਵਾਲਾ ਕਮੈਂਟ ਹੈ ਹਨਾ, ਜਿਹਦੇ ਤੇ ਮੈਂ ਅੱਜ ਵਲੌਗ ਬਣਾਉਣ ਲੱਗੀ ਹਾਂ। ਬੀਬੀ ਨਾਲ ਵੀ ਮੈਂ ਸ਼ੇਅਰ ਕੀਤਾ ਸੀ, ਉਹਨੇ ਲਿਖਿਆ ਕਿ ਇਹ ਹੈਗੇ ਆ ਅੰਗਰੇਜ਼ ਸਿੰਘ ਦੀ ਆਈਡੀ ਤੋਂ ਆ ਭੈਣ, ਕਹਿੰਦੇ ਹਾਏ ਬੂ, ਪਹਿਲਾਂ ਪਤਾ ਪਹਿਲਾਂ ਪਤਾ ਨਹੀਂ ਸੀ ਕਿ ਛੋਟੇ ਹੇਅਰ ਤੇ ਵੀ ਇੰਨਾ ਸੋਹਣਾ ਜੂੜਾ ਬਣ ਸਕਦਾ ਹੈ, ਮੇਰੇ ਵੀ ਹੇਅਰ ਛੋਟੇ ਆ, ਹੁਣ ਮੈਂ ਇਹੀ ਡਿਜ਼ਾਈਨ ਬਣਾ ਕੇ ਦੇਖੂੰਗੀ, ਮੈਂ ਵੀ ਦੀ ਬੇਸਬਰੀ ਹੋ ਗਈ, ਤੁਹਾਡੇ ਵਲੌਗ ਦੇਖੇ ਬਿਨਾਂ ਚੈਨ ਨਹੀਂ ਆਉਂਦਾ। ਮੈਂ ਨਾ ਜੀ ਅੱਜ ਜਦੋਂ ਆਹ ਪੜ੍ਹਿਆ ਵੀ ਹੈ ਬੂ, ਇਹ ਜਦੋਂ ਛੋਟੇ ਹੁੰਦੇ ਸੀ ਨਾ ਤੇ ਉਦੋਂ ਵੀ ਸਾਡੀਆਂ ਭੂਆ ਹੁੰਦੀਆਂ ਸੀਗੀਆਂ, ਉਹ ਉਹ ਐਂ ਬੋਲਦੀਆਂ ਹੁੰਦੀਆਂ ਸੀ। ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੈਗਾ ਮੇਰਾ ਪਿੰਡ ਬੁੱਟਰ ਸ਼੍ਰੀ, ਤੇ ਉੱਥੇ ਨਾ ਐਵੇਂ ਬੋਲਦੇ ਸੀਗੇ ਬੂ ਬੂ ਹਨਾ ਬੀਬੀ, ਬੂ ਸ਼ਬਦ ਵਰਤਦੇ ਹੁੰਦੇ ਸੀਗੇ। ਆ ਬੀਬੀ ਤੁਹਾਨੂੰ ਸੁਣਾਊਗੀ ਸਟੋਰੀ ਸਾਡੀ ਭੂਆ ਦੀ।
ਹਾਂ ਹਾਂ, ਬੂ ਬੂ ਵਾਲਾ ਨੀ, ਬੂ ਨਹੀਂ ਜਾ ਵੱਡਿਆ ਦੀ ਗੋ, ਐਂ ਗੱਲ ਹੋ ਗਈ।
ਹਾਂ
ਤੇ ਜਾਂ ਤੇਰੀ ਭੂਆ ਮਰਨੀ ਨੀ ਪੁੱਤੀ ਦੀ ਕਿ ਬੂ ਮੈਂ ਮਰ ਜਾ, ਐਂ ਵਾਲਾ ਦੀ ਪੰਮੀ, ਮਰਨੀ ਨੀ ਪੁੱਤੀ ਦੀ ਗੇ ਬੂ ਨੀ।
ਹਾਂ ਹਮ, ਹਾਂ
ਤੇ ਹੁਣ ਤਾਂ ਹਟ ਗਏ ਨੇ ਲੋਕ ਆਖਣ, ਹੁਣ ਨਹੀਂ ਆਂਦੇ।
ਹੁਣ ਨਹੀਂ ਕਹਿੰਦੇ, ਪਹਿਲਾਂ ਬਾਹਲਾ ਕਹਿੰਦੇ ਹੁੰਦੇ ਸੀ ਇਹ, ਸਾਡੇ ਤਾਂ ਉੱਧਰ ਕਹਿੰਦੇ ਹੁੰਦੇ ਸੀਗੇ ਹਨਾ।
ਹਾਂ
ਹੁਣ ਭੈਣ ਦਾ ਪਿੰਡ ਕਿਹੜਾ ਹੈਗਾ ਉਹ ਤਾਂ ਮੈਨੂੰ ਪਤਾ ਨਹੀਂ ਕਿਹੜੇ ਏਰੀਏ 'ਚ ਹੈ ਜਿਹੜੀ ਭੈਣ ਨੇ ਇਹ ਕਿਹਾ, ਪਰ ਸਾਡੇ ਏਰੀਏ ਵਿੱਚ ਇਹ ਸ਼ਬਦ ਵਰਤਿਆ ਜਾਂਦਾ ਸੀਗਾ ਬੂ ਵਾਲਾ।
ਹਾਂ।
ਤੇ ਅੱਜ ਮੈਨੂੰ ਨਾ ਉਹ ਉਹਨਾਂ ਦੇ ਬੂ ਤੋਂ ਇਹ ਯਾਦ ਆ ਗਈ ਗੱਲ, ਤੇ ਮੈਂ ਬੀਬੀ ਨੂੰ ਫਿਰ ਦੱਸਣ ਲੱਗ ਗਈ, ਮੈਂ ਕਿਹਾ ਬੀਬੀ ਆਹ ਦੇਖੀ ਵੀ ਹੈ ਬੂ, ਅੱਜ ਕਹਿੰਦੇ ਹੁੰਦੇ ਸੀਗੇ ਜਦੋਂ ਅਸੀਂ ਛੋਟੇ ਹੁੰਦੇ ਸੀ, ਭੂਆ ਹੋਰੀ ਐਂ ਕਹਿੰਦੀਆਂ ਹੁੰਦੀਆਂ ਸੀ।
ਤੇ ਬੂ
ਹੁਣ ਤਾਂ ਊਂ ਆ ਮਾਵਾਂ ਦੇ ਨਾਲ ਕਾ ਨਹੀਂ ਬੂ।
ਸਹੀ ਗੱਲ ਹੈ, ਹੁਣ ਤਾਂ ਕਹਿ ਨਹੀਂ, ਹੁਣ ਕੋਈ ਕਹਿੰਦਾ ਜਿਹੀ ਨਹੀਂ।
ਹਾਂ ਹਾਂ ਹਾਂ
ਪਰ ਨਾ ਇਹ ਸ਼ਬਦ ਹੈ ਜਿਹੜੇ ਉਹ ਜਦੋਂ ਕਿਤੇ ਸੁਣਦੇ ਆ ਉਦੋਂ ਵਧੀਆ ਲੱਗਦੇ ਹੁੰਦੇ ਆ।
ਹਾਂ
ਪੁਰਾਣੇ ਜਿਹੜੇ ਛੁੱਟ ਚੁੱਕੇ ਆ ਨਾ, ਜਿਹੜੀਆਂ ਅਸੀਂ ਗੱਲਾਂ ਛੱਡ ਚੁੱਕੇ ਆ, ਉਹ ਗੱਲਾਂ ਨਾ ਜਦੋਂ ਆਪਾਂ ਨੂੰ ਕਿਤੇ ਪੜ੍ਹਨ ਸੁਣਨ ਨੂੰ ਫੇਰ ਮਿਲਦੀਆਂ ਨੇ, ਫਿਰ ਵਧੀਆ ਲੱਗਦੀਆਂ ਨੇ।
ਹਮ,
ਇਹ ਸਾਡਾ ਨਾ ਪਿੰਡਾਂ ਦਾ ਕਲਚਰ ਸੀਗਾ ਜੀ।
ਹਮ। ਮੇਰੇ ਮੂੰਹ ਚੋਂ ਬਾਹਲਾ ਨਿਕਲਦਾ ਸੀ, ਹਾਏ ਨੀ ਉਤਰਿਆਂ ਦੀ ਗਈ, ਆਏ ਬਾਹਲਾ, ਆਏ ਮੈਂ ਬਾਹਲਾ ਕਰਦੀ ਸੀ, ਹਾਏ ਉਤਰਿਆਂ ਦੀ ਗਈ।
ਹਾਂ, ਬੀਬੀ ਉਤਰਿਆਂ ਦੀ ਕਹਿੰਦੀ ਹੁੰਦੀ ਸੀ। ਹਾਂ, ਉਤਰਿਆਂ ਦੀ
ਹਾਂ।
ਬੀਬੀ ਐਂ ਕਹਿੰਦੀ ਹੁੰਦੀ ਸੀ, ਉਤਰਿਆਂ ਦੀ। ਆਹ ਕੀ ਜਗਰਾਜ ਸਿੰਘ ਦੀ ਆਈਡੀ ਤੋਂ, ਭਾਬੀ ਜੀ ਬਹੁਤ ਬਹੁਤ ਪਿਆਰ ਮੇਰਾ, ਤੁਸੀਂ ਕਮੈਂਟ ਪੜ੍ਹਿਆ ਬਹੁਤ ਖੁਸ਼ੀ ਹੋਈ। Thank you ਜੀ, thank you ਭੈਣ ਜੀ, thank you so ਮੱਚ। ਮੈਂ ਆਪਦੀ ਨਣਦ ਨੂੰ ਭੈਣ ਜੀ ਕਹਿੰਦੀ, ਤੁਹਾਨੂੰ ਵੀ ਭੈਣ ਜੀ ਕਹੂੰਗੀ। ਤੇ ਆ ਇੱਕ ਭੈਣ ਨੇ ਪਰਵਿੰਦਰ ਕੌਰ ਕਹਿੰਦੇ ਇਸ ਤਰ੍ਹਾਂ ਗਰੀਬਾਂ ਦਾ ਮਜ਼ਾਕ ਨਹੀਂ ਉਡਾਈਦਾ। ਆਪਾਂ ਨਹੀਂ ਉਡਾਉਂਦੇ ਜੀ ਮਜ਼ਾਕ ਕਿਸੇ ਦਾ, ਆਪਣੀ ਕੀ ਔਕਾਤ ਵੀ ਆਪਾਂ ਮਜ਼ਾਕ ਉਡਾਈਏ ਕਿਸੇ ਦਾ। ਠੀਕ ਹੈ ਜੀ। ਇੱਕ ਭੈਣ ਨੇ ਲਿਖਿਆ ਕਿ ਜਸਮੀਨ ਕੌਰ ਨੇ ਕਹਿੰਦੇ ਤੁਸੀਂ ਜੂੜਾ ਬਹੁਤ ਵਧੀਆ ਬਣਾਇਆ। Thank you ਭੈਣ ਜੀ, thank you so much. Baljit Kaur ji ਲਿਖਦੇ ਨੇ ਜੂੜਾ ਬਹੁਤ ਵਧੀਆ ਬਣਾਇਆ, thank you ਜੀ।
ਆਏ ਬੈਠੇ ਭਾਈ ਉਹ ਅੱਜ ਕੁੜੀ ਆ ਗਿਆ,
ਨਮਨਪ੍ਰੀਤ ਕੌਰ ਕਹਿੰਦੇ ਘਰ ਬਹੁਤ ਸੋਹਣਾ ਹੈਗਾ ਤੁਹਾਡਾ ਤੇ ਇਸ ਦਾ ਵਲੌਗ ਬਣਾਓ। ਕਿੱਥੇ ਤੁਹਾਡਾ ਘਰ? ਘਰ ਹੈਗਾ ਜੀ ਆਪਣਾ ਫਰੀਦਕੋਟ ਤੇ ਵਲੌਗ ਆਪਣਾ ਪਾਇਆ ਹੋਇਆ ਇੱਕ, ਦੇਖਿਓ ਤੁਸੀਂ।
ਉਹ ਕੁੜੀ ਆ ਗਈ ਹੋਰ, ਉਹੀ ਲੱਗਦੀ ਮੈਨੂੰ ਤਾਂ ਜਿਹੜੀ
ਕੀ ਇੱਧਰ ਦੇਖ ਲਓ ਜੀ, ਆ ਬੀਬੀ ਦਾ ਤੇ ਮਾਮੀ ਦਾ ਹਾਲ। ਇਹ ਕੀ ਕਰਦੀਆਂ ਨੇ ਪਤਾ ਨਹੀਂ, ਇਰਾਨੀਆਂ ਦੇ ਵਲੌਗ ਹੈ ਜਿਨ੍ਹਾਂ ਦਾ ਇਹਨਾਂ ਨੂੰ ਜਮਾਂ ਸਮਝ ਨਹੀਂ ਆਉਂਦੀ। ਪਰ ਬੀਬੀ ਨਾ, ਇਹਨੂੰ ਬੀਬੀ ਨੂੰ ਥੋੜ੍ਹਾ ਥੋੜ੍ਹਾ ਪੜ੍ਹਨਾ ਆਉਂਦਾ ਹਿੰਦੀ, ਪੰਜਾਬੀ ਵੀ ਆਉਂਦੀ ਹੈ ਬੀਬੀ ਨੂੰ ਤੇ ਹਿੰਦੀ ਪੜ੍ਹਨੀ ਆਉਂਦੀ ਹੈ, ਤੇ ਉਹ ਉੱਪਰ ਕੈਪਸ਼ਨ ਜੇ ਲਿਖੇ ਆਏ ਨੇ ਤੇ ਉਹਦੇ ਤੋਂ ਬੀਬੀ ਸਮਝਦੀ ਰਹਿੰਦੀ ਹੈ। ਪਰ ਇਹਨਾਂ ਨੇ ਛੱਡਣਾ ਨਹੀਂ ਹੈਗਾ, ਇਹ ਦੇਖਣਾ ਹੈ ਤੇ ਭਾਵੇਂ ਬਾਰਾਂ ਵਜੇ ਸੌਣ, ਇਹ ਦੇਖੇ ਬਿਨਾਂ ਨਹੀਂ ਸੌਂਦੀਆਂ। ਲਓ ਜੀ, ਅੱਗੇ ਹੈ ਅਵਰੀਤ ਕੌਰ, ਬਹੁਤ ਸੋਹਣਾ। ਸੁਖਵੀਰ ਕੌਰ ਕਹਿੰਦੇ ਜੀ ਬਹੁਤ ਵਧੀਆ ਵਲੌਗ ਹੁੰਦਾ, ਮੈਂ ਹਰ ਰੋਜ਼ ਦੇਖਦੀ ਹਾਂ, thank you ਜੀ। ਭੈਣ ਸੰਤੋਸ਼ ਭੈਣ ਨੇ ਕਹਿੰਦੇ, ਸੰਤੋਸ਼ ਭੈਣ ਦੀ ਆਈਡੀ ਤੋਂ ਹੈ, ਭੈਣ ਜੀ ਕਾਲੇ ਵਾਲਾਂ ਤੇਲ ਨਾਲ ਆਈਬ੍ਰੋ ਕਾਲੇ ਨਹੀਂ ਹੋਏ। ਉਹ ਟਾਈਮ ਲੱਗਦਾ ਜੀ, ਤੁਸੀਂ ਲਾਉਂਦੇ ਰਹੋ ਬਸ, ਇਹ ਨਾ ਕਿਹਾ ਕਰੋ ਕਿ ਕਾਲੇ ਨਹੀਂ ਹੋਏ, ਹੋ ਜਾਣਗੇ ਕਾਲੇ, ਬਸ ਲਾਉਂਦੇ ਰਹੋ। ਜਿਵੇਂ ਕਹਿੰਦੇ ਹੁੰਦੇ ਨਾ, ਮਿਹਨਤ ਕਰ ਫਲ ਕੀ ਇੱਛਾ ਮਤ ਰੱਖ ਤੇ ਪਰਮਾਤਮਾ ਫਲ ਆਪੇ ਦੇਊਗਾ। ਸੋ ਤੁਸੀਂ ਲਾਉਂਦੇ ਰਹੋ, ਲਾਉਂਦੇ ਰਹੋ, ਆਪਣੇ ਆਪ ਹੀ ਠੀਕ ਹੋ ਜਾਣਗੇ, ਠੀਕ ਹੈ। ਤੇ ਲਓ ਜੀ, ਕਾਫੀ ਮੈਨੂੰ ਲੱਗਦਾ ਪੜ੍ਹੇ ਗਏ। ਮਮਤਾ ਭੱਲਾ ਦੀ ਕੁਝ ਨੇਲ ਬਾਰੇ ਦੱਸੋ, ਮੇਰੇ ਨੇਲ ਬਹੁਤ ਜਲਦੀ ਟੁੱਟ ਜਾਂਦੇ ਨੇ, ਪਲੀਜ਼ ਦੱਸਿਓ ਜ਼ਰੂਰ ਦੀ।
ਇਹ ਵਿਆਹ ਕਰਾਉਣ ਨੂੰ ਫਿਰਦਾ, ਵਿਆਹ ਕਰਾਉਣ ਨੂੰ ਫਿਰਦਾ।
ਇੱਕ ਤਾਂ ਪਾਣੀ ਜ਼ਿਆਦਾ ਪੀਓ ਜੀ, ਡਰਾਈਨੈਸ ਦੇ ਨਾਲ ਖੁਸ਼ਕੀ ਜਦੋਂ ਆਉਂਦੀ ਹੈ ਤੇ ਨਹੁੰ ਆ ਜਿਹੜੇ ਉਦੋਂ ਟੁੱਟਦੇ ਨੇ। ਇੱਕ ਨਹੁੰਆਂ ਦੇ ਉੱਪਰ ਜਿਹੜਾ ਤੇਲ ਹੈ ਉਹਦੀ ਮਸਾਜ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇਲ ਲਾ ਕੇ ਨਾ ਉਹਦੇ ਉੱਪਰ ਕੋਈ ਵੀ ਤੇਲ ਲਾ ਲਿਆ ਕਰੋ, ਬਦਾਮਾਂ ਦਾ ਤੇਲ ਲਾ ਲਿਆ ਜਾਂ ਨਾਰੀਅਲ ਦਾ ਲਾ ਲਿਆ ਜਾਂ ਸਰ੍ਹੋਂ ਦਾ ਤੇਲ ਹੀ ਲਾ ਲਿਆ, ਉਹ ਉਹ ਲਾ ਕੇ ਉੱਪਰ ਇਹਦੀ ਚੰਗੀ ਤਰ੍ਹਾਂ ਸਾਰਿਆਂ ਦੇ ਉੱਪਰ ਇੱਦਾਂ ਇੱਦਾਂ ਕਰ ਕਰਕੇ ਨਹੁੰਆਂ ਦੇ ਉੱਪਰ ਮਸਾਜ ਕਰਿਆ ਕਰੋ, ਠੀਕ ਹੈ ਜੀ।
ਉਹ ਆ ਕੇ ਫਿਰ ਤੁਸੀਂ ਤਾਂ ਹੀ ਮੇਰੀ ਮਦਦ ਕਰਦੇ ਸੀ, ਹੱਥ ਬੰਨ੍ਹ ਕੇ।
ਤੇ ਹੱਥਾਂ ਦੀ ਸਫਾਈ ਵੈਸੇ ਤਾਂ ਭੈਣੇ ਤੁਸੀਂ ਰੱਖਦੀਆਂ ਹੀ, ਫਿਰ ਕਹੂੰਗੀਆਂ ਅਸੀਂ ਕਿਹੜਾ ਸਾਫ਼ ਨਹੀਂ ਰੱਖਦੇ। ਬਸ ਹੱਥ ਆ ਜਿਹੜੇ ਉਹਨਾਂ ਨੂੰ ਥੋੜ੍ਹਾ ਸਾਫ਼ ਰੱਖਿਆ। ਜਦੋਂ ਵੀ ਹੱਥ ਧੋਵੋ ਤੁਸੀਂ ਉਹ ਤੋਂ ਬਾਅਦ ਤੇਲ ਵਗੈਰਾ ਜਾਂ ਕਰੀਮ ਜ਼ਰੂਰ ਲਾਓ, ਇਹਨਾਂ ਨੂੰ ਕਦੇ ਵੀ ਡਰਾਈ ਨਾ ਹੋਣ ਦਿਓ।
ਲਓ ਜੀ, ਅੱਗੇ ਆਪਾਂ ਕੀ ਕਰਨਾ ਹੈ? ਲਓ ਜੀ, ਪਰਮਜੀਤ ਕੌਰ ਕਹਿੰਦੇ thanks ਭੈਣ ਜੀ, ਜੂੜਾ ਵਧੀਆ ਬਣਾਇਆ। ਤੇ ਅੱਗੇ ਹੈਗਾ ਪਬਲਾ ਪਬਲਾ ਸੈਣੀ, ਬਹੁਤ ਸੋਹਣਾ ਜੂੜਾ ਜੀ, thank you ਜੀ, thank you so much. Harpreet Singh the I D ਤੋਂ ਬਹੁਤ ਸੋਹਣਾ ਜੂੜਾ। ਅੱਜ ਤਾਂ ਜੀ ਆਪਾਂ ਤੁਹਾਡੇ ਕਮੈਂਟ ਹੀ ਪੜ੍ਹ ਰਹੇ ਹਾਂ ਜੀ ਵੈਸੇ ਜ਼ਿਆਦਾ। ਵਿਜ਼ੀਬਲ ਕ੍ਰੀਏਟਿਵਨੈਸ, ਇੱਦਾਂ ਕੈਮਰਾ ਸਾਹਮਣੇ ਇਨਸਲਟ ਨਹੀਂ ਕਰਨੀ ਚਾਹੀਦੀ। ਠੀਕ ਹੈ ਜੀ, ਅੱਗੇ ਤੋਂ ਨਹੀਂ ਆਪਾਂ ਕਰਦੇ, ਅੱਗੇ ਤੋਂ ਆਪਾਂ ਧਿਆਨ ਰੱਖਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਲੱਗਿਆ ਤੇ ਆਪਾਂ ਅੱਗੇ ਤੋਂ ਧਿਆਨ ਰੱਖਾਂਗੇ। ਲੈ ਬੀਬੀ ਸੁਣਾ ਦੇ ਹੁਣ ਇੱਕ ਅੱਧੀ ਗੱਲ ਕਰਾਂ, ਤੂੰ ਇਹਨੂੰ ਕਰ ਦੇ ਬੰਦ, ਇਹਨੂੰ ਬੰਦ ਕਰਕੇ ਸੁਣਾ
ਕੀ ਸੁਣਾਵਾਂ? ਮੈਂ ਕੀ ਸੁਣਾਵਾਂ ਹੁਣ?
ਕੋਈ ਟੌਪਿਕ ਜਿਹਾ ਸੁਣਾ ਦੇ।
ਕੀ ਟੌਪ ਸੁਣਾਵਾਂ?
ਟੌਪਸ ਬੀਬੀ ਮੈਂ ਕਿਹਾ ਕੋਈ ਟੌਪਿਕ ਸੁਣਾ ਦੇ, ਕਹਿੰਦੀ ਕੀ ਟੌਪਸ ਸੁਣਾਵਾਂ।
ਟੌਪਿਕ ਕੀ ਟੌਪਿਕ ਸੁਣਾਵਾਂ?
ਐ ਥੋੜੀ ਹੈ।
ਅੱਗੇ ਆਏ ਸੀ, ਚੌਥੇ ਚੌਥੇ ਦਿਨ ਉਹ ਲੀੜੇ ਧੋਂਦੀਆਂ, ਚਾਰ ਦਿਨ ਉਹੀ ਸੂਟ ਪਾਈ ਰੱਖਦੀਆਂ ਸੀ, ਧੋਂਦੀਆਂ ਹੀ ਨਹੀਂ ਸੀ। ਹੋਰ ਉਹ ਵੀ ਤੁਰੀਆਂ ਫਿਰਦੇ ਨਰਮਾ ਚੁਗਣ ਉੱਠ ਗਈਆਂ, ਉਹ ਕੰਮ ਕਰ ਲਏ, ਵਾਹ ਕਰ ਲਈ, ਤੀਜੇ ਚੌਥੇ ਚੌਥੇ ਦਿਨ ਸੂਟ ਲਾਉਂਦੀਆਂ ਸੀ। ਹੁਣ ਅਗਲਾ ਰੋਜ਼ ਲਾਹ ਕੇ ਬਦਲਦਾ, ਗਰਮੀ 'ਚ ਦੋ ਦੋ ਵੀ ਬਦਲ ਦਿੰਦਾ।
ਇੰਨੀਆਂ ਮੁਸ਼ਕੀਆਂ, ਇੰਨੀਆਂ ਮੁਸ਼ਕੀਆਂ,
ਹੋਰ ਮੁਸ਼ਕਿਲ ਨਹੀਂ ਸੀ ਅੱਗੇ। ਹੋਰ ਫਿਰ ਕੀ ਕਰਦੀਆਂ ਵਿਚਾਰੀਆਂ, ਕੰਮ ਹੀ ਨਹੀਂ ਸੀ ਸੂਟ ਆਉਂਦੇ, ਇੰਨੇ ਕੱਪੜੇ ਧੋਂਦੀਆਂ ਕਿੱਥੋਂ, ਇੰਨੇ ਖਰਚੇ ਨਹੀਂ ਸੀ ਪੂਰੇ ਆਉਂਦੇ ਲੋਕਾਂ ਦੇ।
ਹੂੰ।
ਸਹੀ ਗੱਲ ਹੈ।
ਹਾਂ,
ਹੁਣ ਦੇਖ ਲਓ ਜੀ, ਆਪਾਂ ਨਾ
ਆਪਣੇ ਤਾਂ ਪਹਿਲਾਂ ਪਾਣੀ ਨਹੀਂ ਸੀ ਹੁੰਦਾ, ਮੋਟਰਿੰਗ ਦਾ ਪਾਣੀ ਨਹੀਂ ਸੀ ਹੁੰਦਾ।
ਖੇਤਾਂ 'ਚ ਜਾਂਦੇ, ਖੇਤਾਂ 'ਚ ਜਾਂਦੇ ਖਾਲਿਆਂ ਤੇ ਕੱਪੜੇ ਧੋਣ।
ਉਹ ਖੇਤ ਜਾ ਖੇਤਾਂ 'ਚ ਜਾ ਕੇ ਐਡੇ ਐਡੇ ਬੱਠਲ ਭਰ ਕੇ ਟੋਕਰਿਆਂ 'ਚ ਪਾ ਪਾ ਕੱਪੜੇ, ਦਰੀਆਂ ਖੇਸ ਲੈ ਜਾਂਦੀਆਂ, ਜਮਾਂ ਜਿਉਂ ਜਾਂਦੀਆਂ ਦਸ ਗਿਆਰਾਂ ਵਜੇ ਤੇ ਛੇ ਸੱਤ ਵਜੇ ਮੁੜਦੀਆਂ ਧੋ ਕੇ।
ਤੁਸੀਂ ਦੱਸਿਓ ਕਿੰਨਾ ਨੇ ਕਿੰਨਾ ਕਿੰਨਾ ਨੇ ਇਦਾਂ ਛੱਪੜਾਂ ਤੇ ਕੱਪੜੇ ਧੋਂਦੇ ਦੇਖੇ ਐ ਜਾਂ ਖਾਲਾਂ ਤੇ ਖੇਤਾਂ ਦੇ ਵਿੱਚ ਕੱਪੜੇ ਧੋਣ ਗਏ ਹੋ?
ਹਾਂ ਹਾਂ
ਅਸੀਂ ਜਦੋਂ ਬਹੁਤ ਛੋਟੇ ਸੀ ਉਦੋਂ ਅਸੀਂ ਛੱਪੜਾਂ ਤੇ ਕੱਪੜੇ ਧੋਂਦਿਆਂ ਵੀ ਦੇਖੀਆਂ ਤੇ ਖਾਲਿਆਂ ਤੇ ਕੱਪੜੇ ਧੋਣ ਜਾਂਦੀਆਂ ਬੀਬੀ ਹੋਣੀ, ਅਸੀਂ ਨਾਲ ਜਾਂਦੀਆਂ ਸੀ, ਛੋਟੀਆਂ ਛੋਟੀਆਂ ਹੁੰਦੀਆਂ ਸੀ।
ਹਾਂ। ਹੋਰ
ਇੰਨਾ ਸਾਰਾ ਦਿਨ ਬੀਬੀਆਂ ਤੇ ਕੱਪੜੇ ਧੋਣੇ, ਰੌਣਕ ਬਹੁਤ ਸੀਗੀ।
ਤੇ ਤੇ ਵੈਸੇ ਰੌਣਕ ਵੀ ਬਹੁਤ ਸੀ ਉੱਥੇ, ਖਾਲਾਂ ਤੇ ਜੀ ਬਹੁਤ ਲੱਗਦਾ ਸੀ ਕੱਪੜੇ ਧੋਣ ਨੂੰ।
ਆਪਦਾ ਸੀਨ ਮੰਗਵਾ ਦੋਗੇ?
ਐਂ ਖਾ ਕੱਸੀ ਦਾ ਪਾਣੀ ਹੁੰਦਾ, ਐ ਨਿਖਰਦੇ ਵਧੀਆ ਕੱਪੜੇ, ਤੇ ਦਸ ਜਾਣੀਆਂ ਇਕੱਠੀਆਂ ਹੋ ਕੇ ਜਾਂਦੀਆਂ। ਫਿਰ ਐਂ ਸੀ ਵੀ ਜਿਹਨੇ ਪਹਿਲਾਂ ਧੋ ਲਏ ਉਹਨੇ ਉਹਨਾਂ ਨੇ ਦੂਜੀਆਂ ਦੇ ਧੋਣੇ ਆ, ਨਾਲ ਹੀ ਲੈ ਕੇ ਆਉਂਦੀਆਂ ਸੀ ਉਹਨਾਂ ਨੂੰ।
ਆ ਛੱਪੜ ਤੇ ਕਿੱਡੇ ਸੋਹਣੇ ਧੋ ਧੋ ਸੁੱਕਣੇ ਪਾਏ ਪਏ ਹੁੰਦੇ ਸੀ ਬਾਈ ਜੀ ਕੋਲੇ।
ਹਾਂ, ਐਂ ਨਹੀਂ ਵੀ ਛੱਡ ਕੇ ਆ ਜਾਣਗੀਆਂ, ਸਾਰੀਆਂ ਨੇ ਇਕੱਠੀਆਂ ਨਹੀਂ ਆਉਣਾ ਸੀ। ਹੁਣ ਤਾਂ ਅਗਲਾ ਬਿੰਦ ਚਾਰ ਦਿਨ ਆ ਭੈਣੇ ਤੂੰ ਤਾਂ ਬਾਹਲੇ ਚੱਕ ਲਈ, ਅਸੀਂ ਹੁਣ ਕੀ ਕਰੀਏ?
ਸਹੀ ਗੱਲ ਹੈ। ਅਗਲਾ ਕਹਿੰਦਾ ਸਾਡੇ ਕੋਲ ਤਾਂ ਟਾਈਮ ਨਹੀਂ, ਮਸਾਂ ਧੋਤੇ, ਅਸੀਂ ਘਰੇ ਸੌ ਕੰਮ ਕਰਨਾ।
ਹਾਂ ਵੀ ਹਾਂ ਵੀ ਮੈਂ ਤਾਂ ਆਪ ਜਾਣਾ ਘਰੇ, ਮੇਰਾ ਤਾਂ ਕੰਮ ਪਿਆ।
ਹੂੰ
ਹੁਣ ਐਂ ਨਹੀਂ ਕਰਦੀਆਂ ਸੀ, ਸਾਰੀਆਂ ਇਕੱਠੀਆਂ ਆਉਂਦੀਆਂ ਸੀ, ਉਹਦੇ ਨਾਲ ਵੀ ਧਵਾ ਕੇ।
ਹੁਣ ਤਾਂ ਥੱਕ ਜਾਣਾ ਐਵੇਂ
ਹਾਂ।
ਸੌਰੀ ਮੈਡਮ, ਮੈਥੋਂ ਹੋ ਨਹੀਂ ਰਹੀ।
ਧੋਂਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਵੇਰ ਹੋ ਗਈ ਤੇ ਹੁਣ ਆਪਾਂ ਜਾਣਾ ਹੈਗਾ ਅੱਜ ਡਿਊਟੀ ਤੇ, ਤੇ ਡਿਊਟੀ ਲੱਗੀ ਹੋਈ ਹੈ ਹਰੀਨੌ ਪਿੰਡ। ਜੇ ਕੋਈ ਭੈਣ ਹਰੀਨੌ ਪਿੰਡ ਦੀ ਹੈਗੀ ਆ ਤਾਂ ਜ਼ਰੂਰ ਦੱਸਿਓ। ਸਰਕਾਰੀ ਸਕੂਲ ਆ ਉੱਥੇ ਹਰੀਨੌ ਦਾ, ਉੱਥੇ ਆਪਣੀ ਡਿਊਟੀ ਹੈਗੀ ਹੈ। ਬਾਰ੍ਹਵੀਂ ਦੇ ਪੇਪਰ ਚੱਲ ਰਹੇ ਨੇ, ਅਬਜ਼ਰਵਰ ਡਿਊਟੀ ਹੈ। ਠੀਕ ਹੈ ਜੀ, ਗਿਆਰਾਂ ਵਜੇ ਜਾਣਾ ਹੈ, ਸਵਾ ਦੋ ਡਿਊਟੀ ਖਤਮ। ਤੇ ਲਓ ਜੀ, ਡਿਊਟੀ ਤੇ ਜਾਣ ਲਈ ਹੁੰਨੇ ਆਪਾਂ ਤਿਆਰ। ਜਾਣਾ ਹੈਗਾ ਲੇਟ ਅੱਜ, ਸਾਢੇ ਕੁ ਦਸ ਵਜੇ ਜਾਊਂਗੀ ਘਰੋਂ, ਬਸ ਵੀਹ ਕੁ ਮਿੰਟ ਲੱਗਦੇ ਨੇ ਜਾਣ ਲਈ। ਤੇ ਉਸ ਤੋਂ ਬਾਅਦ ਆਪਾਂ ਬਾਅਦ ਤਾਂ ਜੋ ਕੰਮ ਕਰਨੇ ਹੁੰਦੇ ਉਹੀ ਕਰਨੇ ਆ। ਤੇ ਡਿਊਟੀ ਲਈ ਬਸ ਤਿਆਰ ਹੋਵਾਂਗੇ ਆਪਾਂ। ਅੱਜ ਥੋੜਾ ਲੇਟ ਉੱਠੀ ਆ ਮੈਂ, ਕਿਉਂਕਿ ਰਾਤ ਆਪਾਂ ਲੇਟ ਸੁੱਤੇ। ਕੱਲ੍ਹ ਵਾਲੀ ਵੀਡੀਓ ਸੀ ਜਿਹੜੀ ਕੱਪੜਿਆਂ ਵਾਲੀ, ਉਹ ਉਹਦੇ ਵਿੱਚ ਥੋੜਾ ਰਸ਼ ਜ਼ਿਆਦਾ ਸੀਗਾ, ਗਿਆਰਾਂ ਸਾਢੇ ਗਿਆਰਾਂ ਹੋ ਗਏ ਸੀਗੇ। ਵੈਸੇ ਤਾਂ ਸਾਨੂੰ ਰੋਜ਼ ਹੀ ਹੁੰਦੇ ਆ, ਤੇ ਪਰ ਜਦੋਂ ਲੇਟ ਜਾਣਾ ਹੁੰਦਾ ਜਾਂ ਛੁੱਟੀ ਹੁੰਦੀ ਆ, ਫਿਰ ਥੋੜਾ ਬੇਫਿਕਰੀ ਜਿਹੀ ਹੁੰਦੀ ਆ ਹਨਾ, ਵੀ ਸਵੇਰੇ ਲੇਟ ਉੱਠ ਲਾਂਗੇ ਥੋੜਾ ਬਹੁਤਾ, ਤੇ ਚੱਲ ਜੇ ਲੇਟ ਤੱਕ ਵੀ ਕੰਮ ਕਰਦੇ ਰਹਾਂਗੇ ਰਾਤ ਨੂੰ ਤਾਂ ਵੀ ਕੋਈ ਔਖਾ ਨਹੀਂ ਹੁੰਦਾ। ਤੇ ਹੁਣ ਆਪਾਂ ਜਾਣਾ ਹੈ, ਸਾਢੇ ਦਸ ਵਜੇ ਤਿਆਰ ਹੋਵਾਂਗੇ। ਤੇ ਅੱਜ ਵਾਲਾ ਵਲੌਗ ਹੈ ਜਿਹੜਾ ਸਿਰਫ ਆਪਣਾ ਭੈਣਾਂ ਦੇ ਥੋੜੇ ਬਹੁਤੇ ਆਪਾਂ ਕਮੈਂਟ ਪੜ੍ਹੇ ਸੀ ਤੇ ਜਾਂ ਆਪਾਂ ਉਸ ਗੱਲ ਦਾ ਜਵਾਬ ਦਿੱਤਾ ਸੀ ਜਿਹੜੀਆਂ ਭੈਣਾਂ ਨੂੰ ਲੱਗਿਆ ਕਿ ਮੈਂ ਸੰਦੀਪ ਦੀ ਬੇਇੱਜ਼ਤੀ ਕਰੀ ਹੈ। ਚਲੋ ਕੋਈ ਗੱਲ ਨਹੀਂ, ਟੌਪਿਕ ਆਪਾਂ ਇੱਥੇ ਹੀ ਛੱਡਦੇ ਹਾਂ, ਵੈਸੇ ਹੀ ਮਹਿਸੂਸ ਹੋ ਗਿਆ ਭੈਣਾਂ ਨੂੰ। ਭੈਣੋ, ਤੁਸੀਂ ਸਾਡੀ ਫੈਮਿਲੀ ਹੋ, ਤੁਸੀਂ ਸਾਡੇ ਆਪਣੇ ਹੋ। ਜਿਵੇਂ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਹਾਸਾ ਮਜ਼ਾਕ ਕਰ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ, ਤੇ ਸੋ ਆਪਾਂ ਤੁਹਾਡੇ ਨਾਲ ਵੀ ਕਰ ਲੈਂਦੇ ਹਾਂ, ਹੋਰ ਆਪਾਂ ਕਿਹਦੇ ਨਾਲ ਕਰਨਾ ਹੈ ਨਾ। ਤਾਂ ਆਪਾਂ ਸਾਰਾ ਕੁਛ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਜੇ ਆਪਾਂ ਨਾ ਬੇਇੱਜ਼ਤੀ ਕੀਤੀ ਹੁੰਦੀ ਤੇ ਆਪਾਂ ਕੈਮਰੇ ਤੇ ਦਿਖਾਉਣਾ ਥੋੜੀ ਸੀਗਾ, ਫਿਰ ਆਪਾਂ ਦਿਖਾਉਣਾ ਹੀ ਨਹੀਂ ਸੀਗਾ ਜੇ ਆਪਾਂ ਬੇਇੱਜ਼ਤੀ ਵਾਲੀ ਕੋਈ ਗੱਲ ਹੁੰਦੀ ਹੈ ਨਾ। ਬੇਇੱਜ਼ਤੀ ਵਾਲੀ ਕੋਈ ਗੱਲ ਨਹੀਂ ਸੀ, ਉਹ ਹਾਸਾ ਮਜ਼ਾਕ ਸੀ, ਇਸ ਕਰਕੇ ਹੀ ਆਪਾਂ ਕੈਮਰੇ ਤੇ ਤੁਹਾਨੂੰ ਦਿਖਾ ਰਹੇ ਸੀਗੇ। ਤੇ ਤੁਹਾਨੂੰ ਥੋੜੀ ਜਿਹੀ ਗਲਤਫਹਿਮੀ ਹੋ ਗਈ ਹੈ, ਚਲੋ ਕੋਈ ਗੱਲ ਨਹੀਂ, ਹੋ ਜਾਂਦੀ ਹੁੰਦੀ ਹੈ ਕਈ ਵਾਰੀ ਹੈ ਨਾ, ਪਰਿਵਾਰ ਦੇ ਵਿੱਚ ਵੀ ਹੋ ਜਾਂਦੀ ਹੁੰਦੀ ਹੈ। ਜਿੱਥੇ ਦੋ ਭਾਂਡੇ ਹੁੰਦੇ ਆ ਉੱਥੇ ਖੜਕਦੇ ਹੀ ਹੁੰਦੇ ਆ। ਚਲੋ ਖੜਕਾ ਦੜਕਾ ਵੀ ਜ਼ਰੂਰੀ ਹੈ, ਸਾਰੇ ਜਾਗਦੇ ਰਹਿੰਦੇ ਆ ਫਿਰ ਹਨਾ। ਤੇ ਮੈਨੂੰ ਲੱਗਦਾ ਵਲੌਗ ਦਾ ਆਪਾਂ ਇੱਥੇ ਐਂਡ ਕਰ ਦਈਏ। ਵਲੌਗ ਅੱਜ ਬਹੁਤ ਛੋਟਾ ਜਿਹਾ ਹੈਗਾ, ਛੋਟੀਆਂ ਜਿਹੀਆਂ ਹਲਕੀਆਂ ਜਿਹੀਆਂ ਗੱਲਾਂ ਬਾਤਾਂ ਸੀ ਆਪਣੀਆਂ। ਕੱਲ੍ਹ ਨੂੰ ਆਪਾਂ ਵਧੀਆ ਜਿਹਾ ਵਲੌਗ ਲੈ ਕੇ ਆਵਾਂਗੇ, ਫਿਰ ਮਿਲਦੇ ਹਾਂ ਤੁਹਾਨੂੰ, ਬਹੁਤ ਵਧੀਆ ਵਲੌਗ ਲੈ ਕੇ ਆਵਾਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਤੰਦਰੁਸਤ ਰਹੋ, ਖੁਸ਼ ਰਹੋ, ਗਲਤਫਹਿਮੀਆਂ ਕੱਢੋ। ਫਿਰ ਮਿਲਦੇ ਹਾਂ ਵਧੀਆ ਵਲੌਗ ਲੈ ਕੇ। ਸਤਿ ਸ਼੍ਰੀ ਅਕਾਲ।